ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੇਤ ਬੈਠਾ ਸੀ। ਇੱਕ ਬੇਨਤੀ ਹੈਗੀ, ਜਿੰਨੇ ਵੀ ਵੀਰ ਮੇਰੀ ਵੀਡੀਓ ਦੇਖਦੇ ਨੇ, ਥੋੜ੍ਹਾ ਜਿਹਾ ਸੁਣ ਕੇ ਜਾਇਓ, ਠੀਕ ਹੈ ਨਾ? ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਤਾਂ ਉੱਥੇ ਪੰਜਾਬ ਦੇ ਵਿੱਚੋਂ ਸਭ ਨਾਲੋਂ ਵੱਧ ਪੜ੍ਹੇ ਲਿਖੇ ਬੰਦੇ ਉਹਨਾਂ ਕੋਲ ਗਏ ਸੀ। ਕਹਿੰਦੇ ਜੀ ਤੁਸੀਂ ਸਾਡੀ ਰਾਏ ਲਿਓ, ਤੁਹਾਨੂੰ ਅਸੀਂ ਦੱਸਾਂਗੇ ਕਿ ਕਿਵੇਂ ਸਰਕਾਰ ਚਲਾਉਣੀ ਆ। ਉਹਦੇ ਵਿੱਚ ਜਿਹੜੇ ਵਿਦਵਾਨ ਸੀ, ਉਹ 'ਚ ਲੱਖਾ ਸਿਧਾਣਾ, ਭਾਨਾ ਸਿੱਧੂ, ਇੱਕ ਕੀ ਜਗਦੀਪ ਰੰਧਾਵਾ, ਇਹ ਬੰਦੇ ਗਏ ਸੀ। ਇਹਨਾਂ ਦੀਆਂ ਪੋਸਟਾਂ ਵੀ ਸ਼ੇਅਰ ਹੋਈਆਂ ਸੀ ਫੇਸਬੁੱਕ 'ਤੇ ਵੀ ਇਹਨਾਂ ਨੇ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਵੀ ਜੀ ਇਸ ਤਰ੍ਹਾਂ ਦੇ ਇਸ ਮੁੱਦਿਆਂ 'ਤੇ। ਉਹ ਜਿਹੜਾ ਹੁਣ ਭਗਵੰਤ ਮਾਨ ਤੋਂ ਪਹਿਲਾਂ ਜਿਹੜੇ ਮੁਲਾਜ਼ਮ ਬੈਠੇ ਨੇ, ਜਿਹੜਾ ਇੱਕ ਪ੍ਰਸ਼ਾਸਨ ਬੈਠਾ ਹੈਗਾ ਨਾ, ਜਿਵੇਂ ਡੀ ਸੀ, ਏ ਡੀ ਸੀ, ਡੀ ਜੀ ਪੀ, ਜੋ ਵੀ ਵੱਡੇ ਪੱਧਰ ਦੇ, ਉਹਨਾਂ ਦੀਆਂ ਘੱਟੋ ਘੱਟ ਦੋ ਦੋ ਢਾਈ ਢਾਈ ਲੱਖ ਰੁਪਈਆ ਤਨਖਾਹਾਂ ਨੇ। ਉਹ ਇਕੱਲੇ ਆਮ ਆਦਮੀ ਪਾਰਟੀ ਦੇ ਨਾਲ ਨਹੀਂ, ਉਹ ਹਰ ਇੱਕ ਬੰਦੇ ਦੇ, ਜਦੋਂ ਸਰਕਾਰ ਬਦਲਦੀ ਹੈ, ਸਰਕਾਰ ਬਦਲ ਜਾਂਦੀ ਹੈ, ਮੁਲਾਜ਼ਮ ਉੱਥੇ ਹੀ ਰਹਿੰਦਾ ਗਾ। ਮੁਲਾਜ਼ਮ ਨੂੰ ਪਤਾ ਹੁੰਦਾ ਵੀ ਕਿਹੜਾ ਕੰਮ ਸ਼ੁਰੂ ਕੀਤਾ ਵਿਆ, ਇਹ ਕਦੋਂ ਹੋਣਾ, ਕਦੋਂ ਹੋਣਾ ਗਾ। ਜਿਹੜੇ ਸਿਆਸੀ ਆਗੂ ਹੁੰਦੇ ਨੇ, ਉਹ ਨੀਂਹ ਪੱਥਰ ਰੱਖ ਕੇ ਰੱਖ ਤੋਂ ਵਗ ਜਾਂਦੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਹੈ ਨਾ। ਜੇ ਸਮਾਂ ਹੈਗਾ ਤਾਂ ਉਹਨਾਂ ਦੇ ਕਾਰਜਕਾਲ ਦੌਰਾਨ ਹੋ ਜਾਂਦਾ ਹੁੰਦਾ, ਨਹੀਂ ਉਹਨਾਂ ਦੇ ਲੰਘਣ ਤੋਂ ਬਾਅਦ ਦੂਜੀ ਸਰਕਾਰ ਆ ਕੇ ਉਦਘਾਟਨ ਕਰ ਦਿੰਦੀ ਹੈਗੀ। ਉਹ ਲੋਕ ਸਰਕਾਰਾਂ ਚਲਾਉਂਦੇ ਨੇ। ਇਹ ਹੁੰਦਾ ਵੀ ਹੈਗਾ, ਹੈ ਨਾ, ਵੀ ਇੱਕ ਬੰਦੇ ਨੇ ਪੱਕਾ ਰੈਗੂਲਰ ਰਹਿਣਾ, ਇੱਕ ਨੇ ਬੰਦੇ ਨੇ ਟਰਨ ਵਾਈ ਆ ਜਾਣਾ ਗਾ। ਹੁਣ ਜਿਹੜਾ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਹੈ ਨਾ ਵੀਰੇ, ਦੇਖੋ ਤੁਸੀਂ ਬੋਲ ਸਕਦੇ ਹੋ, ਹਰ ਇੱਕ ਦੇ ਖਿਲਾਫ ਬੋਲ ਸਕਦੇ ਹੋ, ਠੀਕ ਹੈ ਨਾ, ਹੱਕ ਆ ਬੋਲਣ ਦਾ ਤੁਹਾਨੂੰ। ਪਰ ਵੀਰੇ ਜਦੋਂ ਤੁਸੀਂ ਆਪ ਕਰਨਾ ਹੁੰਦਾ ਨਾ, ਉਦੋਂ ਪਤਾ ਲੱਗਦਾ ਹੁੰਦਾ ਇਹ ਗੱਲਾਂ ਦਾ। ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਰੌਲਾ ਚੱਲ ਰਿਹਾ ਹੈਗਾ, ਉੱਥੇ ਭਾਨਾ ਸਿੱਧੂ ਅਤੇ ਲੱਖਾ ਸਿਧਾਣਾ ਪਹੁੰਚੇ ਨੇ, ਠੀਕ ਹੈ ਨਾ। ਮੈਂ ਜਿਹੜੀ ਗੱਲ ਕਰਨ ਲੱਗਿਆ, ਮੈਂ ਤਰਕ ਦੇ ਆਧਾਰ 'ਤੇ ਕਰਨ ਲੱਗਿਆ। ਇਹ ਵੀਡੀਓ ਆ ਨੈੱਟ 'ਤੇ ਪਈਆਂ ਨੇ। ਉੱਥੇ ਸਾਰੀਆਂ ਪਾਰਟੀਆਂ, ਆਮ ਆਦਮੀ ਪਾਰਟੀ ਵੀ ਉੱਥੇ ਹੈਗੀ ਹੈਗੀ, ਉਹ ਵੀ ਉਹਨਾਂ ਦੇ ਬੰਦੇ ਵੀ ਧਰਨੇ 'ਚ ਗਏ ਨੇ, ਕਾਂਗਰਸ ਵਾਲੇ ਵੀ ਗਏ ਨੇ, ਅਕਾਲੀ ਦਲ ਵਾਲੇ ਵੀ ਗਏ ਨੇ, ਕਿਸਾਨ ਜਥੇਬੰਦੀਆਂ ਵੀ ਗਏ ਨੇ, ਹਰ ਇੱਕ ਨੂੰ ਜਾਣਾ ਬਣਦਾ। ਉਹ ਕੋਈ ਸਿਆਸੀ ਮੁੱਦਾ ਨਹੀਂ ਹੈਗਾ, ਉਹ ਸਾਡੇ ਬੱਚਿਆਂ ਦਾ ਮੁੱਦਾ ਗਾ। ਜਿਹਨੇ ਪੜ੍ਹਨਾ ਗਾ, ਉੱਥੇ ਦੋ ਸੌ ਤੋਂ ਵੱਧ ਸਕੂਲ ਉਹਦੇ ਨਾਲ ਅਟੈਚ ਹੈਗਾ ਪੰਜਾਬ ਦਾ, ਅਤੇ ਕਾਲਜ ਉਹਦੇ ਨਾਲ ਅਟੈਚ ਹੈਗਾ, ਦੋ ਸੌ ਤੋਂ ਵੱਧ ਕਾਲਜ ਉਸ ਨਾਲ ਅਟੈਚ ਹੈਗਾ। ਅਤੇ ਉਹ ਜਿਹੜਾ ਉੱਥੇ ਹਰ ਇੱਕ ਬੰਦੇ ਨੂੰ ਜਾਣ ਦਾ ਫਰਜ਼ ਬਣਦਾ ਗਾ। ਹੁਣ ਪਿਛਲੀਆਂ ਸਰਕਾਰਾਂ ਜੋ ਕਰ ਗਈਆਂ, ਨਾ ਕਰ ਗਈਆਂ, ਉਹਦਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ ਨਾ। ਹੁਣ ਉੱਥੇ ਮਤਾ ਪਿਆ ਗਾ, ਕੇਂਦਰ ਵੱਲੋਂ ਪਿਆ, ਜਿਹਦੇ ਵੱਲੋਂ ਮਰਜ਼ੀ ਪਿਆ ਗਾ, ਜਾਂ ਉਹ ਮੈਂਟਰੇਸ਼ਨ ਵੱਲੋਂ ਪਿਆ ਉੱਥੋਂ, ਹੈ ਨਾ, ਚੰਡੀਗੜ੍ਹ ਵੱਲੋਂ, ਮਿਨਿਸਟਰੀਏਟ ਵੱਲੋਂ ਪਿਆ, ਜਿਹਦੇ ਮਰਜ਼ੀ ਵੱਲੋਂ ਪੈ ਗਿਆ। ਉਹਦਾ ਵਿਰੋਧ ਕਰਨ ਖਾਤਰ ਉੱਥੇ ਹਰ ਇੱਕ ਪਾਰਟੀ ਗਈ, ਕਾਂਗਰਸ ਵੀ ਗਏ, ਅਕਾਲੀ ਦਲ ਵੀ ਗਏ, ਝਾੜੂ ਵਾਲੇ ਵੀ ਗਏ, ਸਾਰੇ ਗਏ, ਜਾਣਾ ਬਣਦਾ ਗਾ। ਉੱਥੇ ਲੱਖੇ ਸਿਧਾਣੇ ਨੇ ਜਿਹੜੀ ਸਪੀਚ ਦੇਣੀ ਸੀ, ਉਹ ਸਪੀਚ ਇਹ ਦੇਣੀ ਸੀ ਵੀ ਅੱਜ ਸਾਡੇ ਪੰਜਾਬ 'ਤੇ ਡਾਕਾ ਵੱਜ ਰਿਹਾ ਹੈਗਾ, ਇਹਨੂੰ ਰੋਕਣ ਦੀ ਸਾਡੀ ਲੋੜ ਆ ਗਈ। ਉਹਨਾਂ ਦਾ ਮਤਲਬ ਕੀ ਆ, ਉਹਦੀ ਇਹ ਵੀਡੀਓ ਮੈਂ ਆਪ ਸੁਣੀ ਨੇ, ਉਹ ਕਹਿੰਦਾ ਜਦੋਂ ਕਿਸੇ ਦੇ ਖਿਲਾਫ ਬੋਲੋਗੇ ਤਾਂ ਤੁਹਾਡੀ ਵੀਡੀਓ ਤਾਂ ਚੱਲੂਗੀ। ਉਹਨੇ ਉੱਥੇ ਕਾਂਗਰਸ ਦੇ ਖਿਲਾਫ ਬੋਲਣਾ ਸ਼ੁਰੂ ਕਰਤਾ।
ਕੁਲਜੀਤ ਐਮ ਐਲ ਏ ਕੁਲਜੀਤ ਸਿੰਘ ਜੀ ਰੰਧਾਵਾ, ਕੀ ਉਹਨਾਂ ਦਾ ਨਾਮ, ਮੈਂ ਖੈਰ ਮੈਨੂੰ ਭੁੱਲ ਗਿਆ ਮੈਂ, ਐਮ ਐਲ ਏ ਸਾਹਿਬ ਉੱਠ ਕੇ ਬੋਲੇ ਵੀ ਕਹਿੰਦੇ ਇਹ ਕੀ ਗੱਲ ਆ, ਪਿੱਛੇ ਉਹਦੇ ਭਾਨਾ ਸਿੱਧੂ ਉੱਠ ਕੇ ਬੋਲਣ ਲੱਗ ਗਿਆ। ਜਾਣੀ ਕਿ ਜਿਹੜੇ ਇਹ ਲੋਕ ਨੇ, ਇਹ ਆਪ ਪੜ੍ਹੇ ਲਿਖੇ ਨਹੀਂ ਹੈਗੇ। ਭਾਨੇ ਸਿੱਧੂ ਹੁਣੀ ਦੇਖਿਆ ਗਾ, ਵੀਡੀਓ ਵੀਡੀਓ ਦੇਖੇ ਨੇ, ਬੀੜੀ ਪੀਂਦੇ ਦੀਆਂ, ਗਾਲਾਂ ਕੱਢਦੇ ਦੀਆਂ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਕਹਿੰਦੇ ਆ। ਇਹਨਾਂ ਨੂੰ ਮੈਂ ਇੰਨਾ ਦੱਸ ਦਈਏ ਵੀ ਜਿਹੜੇ ਲੱਖਾ ਸਿਧਾਣਾ ਹੋ ਗਏ, ਭਾਨਾ ਸਿੱਧੂ ਵਰਗੇ ਹੋ ਗਏ ਨਾ, ਇਹ ਜਿਹੜੇ ਵੀ ਧਰਨੇ 'ਚ ਜਾਣਗੇ, ਇਹ ਤੁਹਾਡੇ ਉਸ ਸਿਸਟਮ ਨੂੰ ਖਰਾਬ ਕਰਨਗੇ। ਕੌਮੀ ਇਨਸਾਫ ਮੋਰਚੇ ਦਾ ਧਰਨਾ ਲੱਗਿਆ, ਮੈਂ ਉੱਥੇ ਵਿੱਚ ਬੈਠਾ ਸੀ। ਲੱਖਾ ਸਿਧਾਣੇ ਨੇ ਪਹਿਲਾਂ ਬਾਹਰ ਪ੍ਰਸਾਦਾ ਛਕਿਆ ਲੰਗਰ ਦੇ ਵਿੱਚ, ਉਦੋਂ ਬਾਅਦ ਜਾ ਕੇ ਬੋਲਿਆ ਔਰ ਬੋਲਣ ਵੇਲੇ ਇੱਕੋ ਗੱਲ ਬੋਲਣੀ ਸ਼ੁਰੂ ਕਰਤੀ, ਜਿਹੜੀਆਂ ਚਿੱਟੀਆਂ ਸਿਉਂਖਾਂ ਨੇ, ਉਹ ਚਿੱਟੀ ਸਿਉਂਖ ਦਾ ਲੰਗਰ ਲਾਇਆ ਹੋਇਆ ਸੀ ਉੱਥੇ ਕਾਰ ਸੇਵਾ ਵਾਲੇ ਸੰਤਾਂ ਦਾ, ਉਹਨਾਂ ਦੇ ਖਿਲਾਫ ਹੀ ਬੋਲਣ ਲੱਗਾ। ਉਹਦਾ ਮਾਈਕ ਫੜ ਲਿਆ ਉੱਥੋਂ, ਉਹਨੂੰ ਕਹਿੰਦੇ ਨਹੀਂ ਬੋਲਣਾ ਨਹੀਂ ਹੈਗਾ, ਬੰਦ ਕਰ। ਇਸ ਤਰ੍ਹਾਂ ਹੀ ਇੱਥੇ ਹੋਇਆਗਾ, ਜਿੱਥੇ ਲੱਖੇ ਸਿਧਾਣੇ ਵਰਗੇ ਜਾਂ ਭਾਨੇ ਸਿੱਧੂ ਵਰਗੇ ਗਰਮ ਖਿਆਲੀ ਬੰਦੇ ਜਾਣਗੇ ਨਾ, ਇਹ ਗਰਮ ਖਿਆਲੀ ਵੀ ਨਹੀਂ ਹੈਗਾ, ਆਪ ਹੁਦਰੀਆਂ ਕਹਿ ਲਓ, ਆਪ ਹੁਦਰੀਆਂ ਵਾਲੇ ਲੋਕ ਜਾਣਗੇ ਉੱਥੇ, ਤੁਹਾਡੇ ਧਰਨੇ, ਤੁਹਾਡੇ ਅੰਦੋਲਨ ਖਰਾਬ ਹੋਣਗੇ। ਇਹਨਾਂ ਲੋਕਾਂ ਤੋਂ ਪਰਹੇਜ਼ ਕਰੋ, ਇਹਨਾਂ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ ਜੇ ਤੁਸੀਂ ਇਹ ਚੀਜ਼ ਨੂੰ ਕਾਮਯਾਬ ਕਰਨਾ, ਤੁਸੀਂ ਜਿੱਤ ਵੱਲ ਜਾਣਾਗਾ, ਠੀਕ ਹੈ ਨਾ। ਸਮਝਦਾਰ, ਪੜ੍ਹੇ ਲਿਖੇ, ਸਿਆਣੇ ਬੰਦਿਆਂ ਨੂੰ ਨਾਲ ਲੈ ਕੇ ਚੱਲੋ, ਠੀਕ ਹੈ ਨਾ। ਇਹ WhatsApp, Facebook ਤੇ Instagram ਤੇ ਇਹਨਾਂ ਦੇ ਫੋਲੋਵਰ ਹੈਗੇ ਨੇ, ਉਹਨਾਂ ਦੀ ਸੋਚ ਇਹਨਾਂ ਵਰਗੀ ਆ, ਉਹ ਗੁੱਡ will, okay, bye, ਹਾਏ ਹੋ ਜਰਾ ਕੁ ਕਰਦੇ ਆ, ਠੀਕ ਹੈ ਨਾ। ਪਰ ਜੇ ਤੁਸੀਂ ਕੋਈ ਵੀ ਅੰਦੋਲਨ ਜਿੱਤਣਾ ਗਾ, ਕੋਈ ਵੀ ਮੋਰਚਾ ਜਿੱਤਣਾ ਗਾ, ਕੋਈ ਤੁਹਾਡਾ ਸੰਘਰਸ਼ ਚੱਲਦਾ ਗਾ, ਉਹਦੀ ਤੁਸੀਂ ਫਤਿਹ ਪਾਉਣੀ ਆ, ਤਾਂ ਪੜ੍ਹੇ ਲਿਖੇ, ਸੂਝਵਾਨ, ਸਿਆਣੇ ਬੰਦੇ ਹੋਣੇ ਜ਼ਰੂਰੀ ਨੇ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਨਾ। ਗੰਦ ਬਕਣ ਵਾਲੇ, ਗੰਦ ਦੇ ਪੈਦਾ ਹੋਏ ਲੋਕ ਮੇਰੀ ਵੀਡੀਓ ਤੋਂ ਦੂਰ ਰਿਹਾ ਕਰਨ। ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਕਰ ਦਿਓ।